ਸ਼ਲੋਕ ਮਹੱਲਾ ਪਹਿਲਾ। ਕਾਇਆ ਕੂਮਲ ਫੁੱਲ ਗੁਣ Nanak ਗੁਪਸ ਮਾਲ, ਏਨੀ ਫੁੱਲੀ ਰੋ ਕਰੇ ਅਵਰ ਕੇ ਚੁਣੀਐ ਡਾਲ।
ਅੰਦਰਲੀ ਜਿਹੜੀ ਕਾਇਆ, ਅੰਦਰਲਾ ਸਰੀਰ ਨੂੰ ਕਾਇਆ ਕਹਿੰਦੇ ਨੇ, ਪਰ ਬਾਹਰਲੇ ਸਰੀਰ ਨੂੰ ਪਤੰਦਰ ਕਾਇਆ ਕਹਿਣ ਲੱਗ ਗਏ ਮਾਇਆ ਨੂੰ। ਇਹ ਬਾਹਰਲਾ ਸਰੀਰ ਤਾਂ ਨਾ ਕਾਇਆ ਨਹੀਂ ਹੈ, ਮਾਇਆ। ਕਾਇਆ ਤਾਂ ਗੁਪਤ ਦੇਹੀ ਹੈ, ਦੇਹੀ ਗੁਪਤ ਵਿਦੇਹੀ ਦੀਸੈ। ਜਿਹੜੀ ਦੀਂਹਦੀ ਹੈ ਦੇਹੀ, ਇਹ ਵਿਦੇਹੀ ਹੈ ਅਸਲ 'ਚ, ਇਹ ਦੇਹੀ ਵੀ ਨਹੀਂ ਹੈ। Gurbani ਇਹਨੂੰ ਵਿਦੇਹੀ ਕਹਿੰਦੀ ਹੈ, ਨਾਸਵੰਤ ਦੇਹੀ। ਵਿਦੇਹੀ ਦਾ ਮਤਲਬ ਨਾਸਵੰਤ ਦੇਹੀ। ਉਹ ਜਿਹੜੀ ਕਾਇਆ ਅੰਦਰਲਾ ਸਰੀਰ ਹੈ ਉਹ ਕੋਮਲ ਹੈ, ਬਹੁਤ ਅਤਿਅੰਤ ਕੋਮਲ ਹੈ, ਫੁੱਲਾਂ ਨਾਲੋਂ ਵੀ ਕੋਮਲ ਹੈ, ਗੁਣਾਂ ਨਾਲ ਕੋਮਲ ਹੈ। ਐ ਕਹੋ ਗੁਣ ਜਿਹੜੇ ਗੁਣ ਨੇ ਨਾ, ਫੁੱਲ ਨੇ ਗੁਣ, ਉਹ ਕਾਇਆ ਦੇ ਵਿੱਚ ਗੁਣ ਜਿੰਨੇ ਨੇ ਇਹ ਫੁੱਲ ਨੇ। ਨਿਰਵੈਰਤਾ, ਨਿਰਭੈਤਾ, ਇਹ ਜਿਹੜੇ ਗੁਣ ਨੇ ਨਾ, ਦਇਆ, ਸੰਤੋਖ, ਇਹ ਗੁਣ ਨੇ ਸਾਰੇ। ਇਹ ਉਹਦੇ ਵਿੱਚ ਗੁਣ ਨੇ, ਫੁੱਲ ਨੇ ਹਿਰਦੇ ਵਿੱਚ। ਇਹਨਾਂ ਗੁਣਾਂ ਦੀ ਮਾਲਾ ਬਣਾਓ ਕਹਿੰਦੇ, ਗੁਪਸ ਮਾਲ ਮਾਲ ਗੁੰਦ ਲੋ ਇਹਨਾਂ ਗੁਣਾਂ ਨੂੰ। ਉਹ ਗੁੰਦ ਕਈ ਮਾਲਾ ਬਣਾਈ ਹੈ, ਜਿਹੜਾ ਓੰਕਾਰ ਸਤਨਾਮ। ਮਾਲਾ ਕੀ ਹੈ? ਮਾਲਾ ਇੱਕ ਹੈ, ਇੱਕ ਦੀ ਜਿਹੜੀ ਮਾਲਾ ਫੇਰਨੀ ਹੈ ਨਾ, ਇੱਕ ਦੀ, ਉਹ ਹੈ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ।
ਅੱਛਾ ਜੀ,
ਇਹ ਮਾਲਾ ਬਣ ਗਈ, ਇਹੀ ਮਾਲਾ ਹੈ, ਇਹ ਗੁਣਾਂ ਦੀ ਮਾਲਾ ਹੈ।
ਠੀਕ ਹੈ ਜੀ।
ਇਹਦਾ ਨਹੀਂ ਜਾਏ ਇਹਨੂੰ ਵਿਚਾਰਾਂਗੇ, ਇਹਦੇ ਵਿਚਾਰ ਚੋਂ ਕੀ ਹੈ? ਗੁਣ ਵਿਚਾਰੇ ਗਿਆਨੀ ਸੋ ਗੁਣ ਮੈਂ ਗਿਆਨ ਪ੍ਰਾਪਤ ਹੋਏ। ਇਹ ਚੋਂ ਗੁਰ ਪ੍ਰਸਾਦ ਪ੍ਰਾਪਤ ਹੋਊ, ਗਿਆਨ ਦਾ ਪ੍ਰਸਾਦ। ਇਹਨਾਂ ਦੀ ਵਿਚਾਰ ਚੋਂ ਗੁਰ ਪ੍ਰਸਾਦ ਪ੍ਰਾਪਤ ਹੋਣਾ। ਇਹ ਕਹਿੰਦੇ ਮਾਲਾ, ਇਹ ਮਾਲਾ ਬਣਾਓ, ਇਹਨਾਂ ਫੁੱਲਾਂ ਦੀ ਮਾਲਾ ਦੀ ਲੋੜ ਹੈ। ਬਾਹਰ ਜਿਹੜੇ ਟਾਹਣੀਆਂ ਨਾਲ ਫੁੱਲ ਤੋੜਦੇ ਹੋ ਦਰਖਤਾਂ ਨੂੰ, ਇਹਨਾਂ ਦੀ ਲੋੜ ਨਹੀਂ ਹੈ। ਚਲੋ ਜਿਹੜੇ ਸਦਗੁਣ ਨੇ ਇਹਨਾਂ ਨੂੰ ਇਕੱਠੇ ਕਰੋ, ਟਾਹਣੀਆਂ ਦੇ ਫੁੱਲ ਨਾ ਤੋੜੋ ਐਵੇਂ ਬੇਮਤਲਬ, ਇਹਨਾਂ ਨੂੰ ਟਾਹਣੀਆਂ ਤੇ ਹੀ ਰਹਿਣ ਦਿਓ, ਉੱਥੇ ਹੀ ਚੰਗੇ ਲੱਗਦੇ ਨੇ। ਟੁੱਟਦੀ ਸਾਰੇ ਬੇਕਾਰ ਹੋ ਜਾਂਦਾ ਫੁੱਲ। ਉਹ ਦੇਵੀ ਦੇਵਤਿਆਂ ਤੇ ਚਾੜ ਦਿੱਤੇ ਨਾ ਲਿਆ ਕੇ ਫੁੱਲ,
ਹਾਂਜੀ।
ਉਹ ਕਹਿੰਦੇ ਇਹਨਾਂ ਫੁੱਲਾਂ ਦੀ ਲੋੜ ਨਹੀਂ, ਉਹ ਗੁਣ ਗੁਣ ਚਾੜੋ ਲਿਆ ਕੇ ਅੰਦਰ। ਜਿਹੜਾ ਦੇਵ ਹੈ ਨਾ, ਅੰਦਰ ਦੇਵ ਹੈ, ਅੰਤਰ ਦੇਵ, ਉਹਦੇ ਅੱਗੇ ਇਹ ਫੁੱਲ ਢੇਰੀ ਕਰੋ ਲਿਆ ਕੇ ਸਤਿਗੁਣਾਂ ਦੇ ਗੁਣ ਰੂਪੀ ਫੁੱਲ, ਤਾਂ ਪ੍ਰਮਾਣ ਹੋਊਗੀ। ਇਹ ਮਾਲਾ ਹੋਊ, ਇਹ ਫੁੱਲ ਪ੍ਰਵਾਨ ਚੜਨਗੇ, ਬਾਹਰਲੇ ਫੁੱਲ ਨਹੀਂ ਪ੍ਰਵਾਨ ਚੜਦੇ। ਹਾਂਜੀ,
ਜਿਹੜੇ ਮਾਲਾ ਮੇਲੀ ਚਾਰ ਇੱਕ ਸੌ ਅੱਠ ਮਣਕਿਆਂ ਦੀ ਮਾਲਾ ਲਈ ਫਿਰਦੇ ਆ, ਉਹਨਾਂ ਦਾ ਕੀ ਹੋਊ ਜੀ?
ਉਹ ਤਾਂ ਹੁਣ ਉਹੀ ਜਾਣ ਕੀ ਹੋਊ,
ਕਿ ਉਹ ਤਾਂ ਮਾਲਾ ਇੱਕ ਸੌ ਅੱਠ ਮਣਕੇ ਤੋਂ ਘੱਟ ਨੂੰ ਮਾਲਾ ਮੰਨਦੇ ਨਹੀਂ।
ਗੱਲ ਉਹਨਾਂ ਦੇ ਮੰਨਣ ਦੀ ਨਹੀਂ, ਗੱਲ ਸੱਚਖੰਡ ਕੀ ਮੰਨਦੇ ਨੇ। ਆਪਣਾ ਦਾ ਮਤਲਬ ਇਹ ਹੈ, ਇਹਨਾਂ ਕੋਲ ਇਹ ਮਾਲਾ ਪ੍ਰਮਾਣ ਹੈ, ਗਾਹਾਂ ਨਹੀਂ ਉਹ ਪ੍ਰਵਾਨ ਹੈ।
ਅੱਛਾ ਜੀ।
ਇਹ ਮਨਮੁਖਾਂ ਦੀ ਮਾਲਾ ਹੈ, ਮਨਮਤੀਆਂ ਦੀ। ਹਾਂਜੀ।
ਮਹੱਲਾ ਦੂਜਾ। Nanak ਤਿਨਾ ਬਸੰਤ ਹੈ ਜਿਨ ਘਰ ਵਸਿਆ ਕੰਤ, ਜਿਨ ਕੇ ਕੰਤ ਦਿਸਾਪੁਰੀ ਤੇ ਐਨਸ ਫਿਰੈ ਜਲੰਤ।
Nanak ਕਹਿੰਦਾ ਤਿਨਾ ਬਸੰਤ ਹੈ, ਬਸੰਤ ਦੀ ਰੁੱਤ ਨਹੀਂ ਹੈ।
ਅੱਛਾ ਜੀ।
ਉਹਨਾਂ ਵਾਸਤੇ ਬਸੰਤ ਉਹ ਬਸ ਗਏ, ਮਨ ਉਹਨਾਂ ਦਾ ਟਿਕ ਗਿਆ, ਟਿਕਿਆ ਹੋਇਆ ਮਨ ਵਸਿਆ ਹੋਇਆ ਬਸੰਤ ਹੁੰਦਾ। ਜਿਨ ਘਰ ਵਸਿਆ ਕੰਤ ਆ ਤਾਂ ਗਿਆ ਅੱਗੇ।
ਇਹ ਜਿਹੜਾ ਬੱਬਾ ਅੱਖਰ ਹੈ ਇਹ ਬਹੁਤ ਵਾਰ ਨੈਗੇਟਿਵ ਵਾਸਤੇ ਆਉਂਦਾ, ਬਹੁਤ ਵਾਰ ਪੋਜ਼ਿਟਿਵ ਵਾਸਤੇ ਆਉਂਦਾ ਜੀ।
ਨਹੀਂ, ਸੰਤ ਨਾਲ ਬਸੰਤ ਥੋੜੀ ਬਣਿਆ, ਇਹ ਤਾਂ ਬਸੰਤ ਇੰਡੀਪੈਂਡੈਂਟ ਅੱਖਰ ਹੈ।
ਅੱਛਾ ਜੀ।
ਬਸਣਾ
ਸੰਤ ਤੋਂ ਬਸੰਤ ਨਹੀਂ ਬਣਿਆ, ਇਹ ਆਪਣਾ ਇੱਕ ਇੰਡੀਪੈਂਡੈਂਟ ਅੱਖਰ।
ਬਸਣਾ ਜਿਹੜਾ ਲਫ਼ਜ਼ ਹੈ ਨਾ ਬਸਣਾ, ਉਹ ਤੋਂ ਬਸੰਤ ਬਣਿਆ।
ਹਾਂਜੀ, ਠੀਕ ਹੈ। ਤੇ ਇਹ ਰੁੱਤ ਦਾ ਨਾਮ ਵੀ ਹੈਗਾ ਇੱਕ ਦਾ।
ਉਹ ਬਸੰਤ ਰੁੱਤ ਨੂੰ ਚੰਗੀ ਰੁੱਤ ਮੰਨਦੇ ਨੇ, ਸੁਹਾਵਣੀ ਰੁੱਤ ਮੰਨਦੇ ਨੇ। ਰੁੱਤ ਫਿਰ ਆਈ ਉਹਦੀ, ਉਹਦੇ ਅੰਦਰ ਖੁਸ਼ਬੂ ਪੈਦਾ, ਬਸੰਤ ਦੇ ਵਿੱਚ ਫੁੱਲ ਖਿੜਦੇ ਨੇ, ਫੁੱਲ ਖਿੜਦੇ ਨੇ, ਖੁਸ਼ਬੂ ਹੁੰਦੀ ਹੈ ਸੰਸਾਰ 'ਚ।
ਹਾਂਜੀ
ਸਰਦੀ ਦਾ ਮਹੀਨਾ ਚਲਿਆ ਜਾਂਦਾ ਠੰਡ ਦਾ, ਮੌਸਮ ਵਧੀਆ ਆ ਜਾਂਦਾ।
ਹਾਂਜੀ।
ਸਰਦੀ ਦਾ ਮਹੀਨਾ ਭੈ ਦਾ ਪ੍ਰਤੀਕ ਹੈ, ਪਾਲਾ ਕੋਰਾ ਕੱਕਰ। ਗਰਮੀ ਹੰਕਾਰ ਦੀ ਪ੍ਰਤੀਕ ਹੈ, ਕ੍ਰੋਧ ਕਾਰ ਘਾਮ। ਇਸ ਕਰਕੇ ਵਿਚਲਾ ਮੌਸਮ ਹੈ, ਨਾ ਘਾਮ ਹੈ ਨਾ ਸਰਦ ਹੈ ਰੁੱਤ। ਸੰਤੋਖ ਦੀ ਅਵਸਥਾ ਹੈ, ਸਤ ਸੰਤੋਖ ਦੀ ਅਵਸਥਾ। ਮਨ ਤੇ ਕਿਆ ਹੈ ਵਸਿਆ ਹੋਇਆ। ਹਾਂਜੀ,
ਜਿਨ ਘਰ ਵਸਿਆ ਕੰਤ,
ਜਿਨ੍ਹਾਂ ਦੇ ਹਿਰਦੇ ਵਿੱਚ ਮਨ ਚਿੱਤ ਟਿਕ ਕੇ ਦੋਏ ਵਸ ਗਏ, ਇੱਕ ਹੋ ਕੇ ਕੰਤ ਵਸ ਗਿਆ, ਉਹ ਬਸੰਤ ਹੈ, ਉਹ ਵਸੇ ਹੋਏ ਨੇ, ਉਹ ਪਰਦੇਸੀ ਨਹੀਂ ਹਨ, ਉਹ ਆਪਣੇ ਘਰ ਵਸ ਗਏ ਆ ਕੇ। ਹਾਂਜੀ,
ਜਿਨ ਕੇ ਕੰਤ ਦਿਸਾਪੁਰੀ ਤੇ ਐਨਸ ਫਿਰੈ ਜਲੰਤ।
ਜਿਨ੍ਹਾਂ ਦੇ ਕੰਤ ਦਿਸ਼ਾਪੁਰੀ ਨੇ, ਦਿਸ਼ਾਪੁਰੀ ਹੁੰਦਾ ਦਿਸ਼ਾਹੀਨ ਨੇ, ਘਰ ਨਹੀਂ ਹਨ, ਉਹ ਘਰ ਤੋਂ ਬਾਹਰ ਨੂੰ ਝਾਕਦੇ ਨੇ, ਮਾਇਆ ਵੱਲ ਨੇ, ਮਾਇਆ ਵੱਲ ਧਿਆਨ ਹੈ ਜਿਨ੍ਹਾਂ ਦਾ। ਆਪਣੇ ਨਿੱਜ ਘਰ ਦੀ ਬਜਾਏ ਹੋਰ ਕਿਸੇ ਘਰ ਵੱਲ ਝਾਕਦੇ ਨੇ, ਦਿਸ਼ਾਪੁਰੀ ਨੇ, ਦਿਸ਼ਾਹੀਨ ਨੇ। ਹੈ ਤਾਂ ਧਾਰਮਿਕ ਆਦਮੀ, ਪਰ ਟੋਲਦੇ ਨੇ ਬਾਹਰੋਂ, ਬਾਹਰੋਂ ਟੋਲਦੇ ਨੇ, ਅੰਦਰ ਨਹੀਂ ਟੋਲਦੇ ਆਪਣੇ। ਤੇ ਐ ਨਹੀਂ ਕਰੇ ਜਲੰਤ, ਉਹ ਦਿਨ ਰਾਤ ਜਲਦੇ ਫਿਰਦੇ ਨੇ ਤ੍ਰਿਸ਼ਨਾ ਦੀ ਅੱਗ 'ਚ, ਈਰਖਾ ਦਵੇਸ਼ ਦੀ ਅੱਗ 'ਚ। ਹਾਂਜੀ,
ਤੇ ਕੰਤ ਇੱਥੇ ਫਿਰ ਮਨ ਨੂੰ ਕਿਹਾ ਜੀ।
ਚਿੱਤ ਕੰਤ ਹੁੰਦਾ ਹੈ, ਮਨ ਜਦ ਉਹਦੇ ਨਾਲ ਹੁੰਦਾ ਫਿਰ ਕੰਤੇ ਰਹਿ ਜਾਂਦਾ, ਮਨ ਨਹੀਂ ਰਹਿੰਦਾ। ਜਦ ਇੱਕ ਹੋ ਗਿਆ ਫਿਰ ਕੰਤੇ ਹੈ, ਮਨ ਨਹੀਂ ਰਿਹਾ। ਫਿਰ ਜਿਵੇਂ ਗੰਗਾ ਦੇ ਵਿੱਚ ਜੇ ਜਮਨਾ ਮਿਲ ਜਵੇ ਤਾਂ ਗੰਗਾ ਦਾ ਨਾਂ ਚੱਲਦਾ, ਜਮਨਾ ਦਾ ਨਹੀਂ ਚੱਲਦਾ।
ਠੀਕ ਹੈ, ਪਰ ਸ਼ੁਰੂ ਗੱਲ ਹੋਈ ਸੀ ਨਾ Nanak ਤੇ ਨਾ ਬਸੰਤ, ਜਿਨ ਘਰ, ਜਿਨ੍ਹਾਂ ਦੇ ਘਰ ਵਿੱਚ, ਨਿਜ ਘਰ ਵਿੱਚ ਕੰਤ ਆ ਕੇ ਵਸ।
ਤੇ ਗਿਆ
ਠੀਕ ਹੈ, ਪਰ ਹੁਣ ਕੰਤ ਦਿਸ਼ਾ ਪੂਰੀ ਹੈ ਕਿ ਮਨ ਦਿਸ਼ਾ ਪੂਰੀ ਹੈ? ਜਿਨ ਕੇ ਕੰਤ ਦਿਸ਼ਾ ਪੂਰੀ।
ਅਸਲ ਦੇ ਵਿੱਚ ਇਹ ਦੋ ਹਣੇ ਨਹੀਂ ਹੈ, ਉਹ ਇੱਕ ਕਹਿਣ ਸੁਣਨ ਕੋ ਦੂਜਾ। ਜਿਹੜਾ ਕੰਤ ਹੈ ਉਹਦਾ ਧਿਆਨ ਬਾਹਰ ਹੈ, ਆਪ ਘਰੇ ਹੈ। ਆਪ ਜਿੱਥੇ ਉੱਥੇ ਹੀ ਧਿਆਨ ਹੈ ਨਾ, ਉੱਥੇ ਹੀ ਮਨ ਹੈ। ਅਸਲ 'ਚ ਮਨ ਕੁਝ ਵੀ ਨਹੀਂ ਹੈ, ਉਹਦੇ ਧਿਆਨ ਦਾ ਨਾਮ ਮਨ ਹੈ। ਜਦ ਉਹਦਾ ਧਿਆਨ ਆਪਣੇ ਆਪ 'ਚ ਹੈ, ਫਿਰ ਉਹ ਵਸਿਆ ਹੋਇਆ।
ਜੇ ਉਹਦਾ ਅੱਧਾ ਧਿਆਨ ਮਾਇਆ 'ਚ ਹੈ ਤਾਂ ਫੇਰ ਉਹ ਦਿਸ਼ਾਪੁਰੀ ਹੈ ਜੀ।
ਜਿਹੜੇ ਪੰਜ ਗਿਆਨ ਇੰਦਰੀ ਨੇ, ਜੇ ਇੱਧਰ ਦੀ ਬਾਹਰ ਖਿੜਕੀ ਤੇ ਝਾਕਦਾ, ਫਿਰ ਦਿਸ਼ਾਪੁਰੀ ਹੈ।
ਠੀਕ ਹੈ ਜੀ।
ਹਾਂਜੀ।
ਪੌੜੀ। ਆਪੇ ਬਖਸ਼ੇ ਦਇਆ ਕਰ ਗੁਰ ਸਤਿਗੁਰ ਬਚਨੀ, ਅਨਦਿਨ ਸੇਵੀ ਗੁਣ ਰਵਾਂ ਮਨ ਸੱਚੈ ਰਚਨੀ।
ਆਪੇ ਬਖਸ਼ੇ ਦਇਆ ਕਰ, ਉਹ ਆਪੇ ਹੀ ਬਖਸ਼ਦਾ ਪਰਮੇਸ਼ਰ, ਜਾਂ ਦਇਆ ਕਰਦਾ ਤਾਂ ਬਖਸ਼ ਦਿੰਦਾ, ਇਹਦੇ ਸਾਰੇ ਔਗਣ ਬਖਸ਼ ਦਿੰਦਾ। ਦਇਆ ਕਰ ਗੁਰ ਸਤਿਗੁਰ ਬਚਨੀ, ਗੁਰ ਸਤਿਗੁਰ ਦੇ ਬਚਨ ਮੰਨ ਲੈਂਦਾ ਨਾ, ਗੁਰ ਸਤਿਗੁਰ ਦੇ ਬਚਨਾਂ ਅਨੁਸਾਰ ਚੱਲਦਾ, ਫਿਰ ਬਖਸ਼ਿਆ ਜਾਂਦਾ। ਅਨਦਿਨ ਸੇਵੀ ਗੁਣ ਰਵਾ ਮਨ ਸੱਚੇ ਰਚਨੀ, ਔਗਣ ਛੱਡ ਕੇ ਗੁਣਾਂ ਨੂੰ ਇਕੱਠੇ ਕਰਦਾ, ਗੁਣਾਂ ਦੀ ਗਠੜੀ ਫਿਰ ਵੱਡੀ ਕਰਦਾ। ਔਗਣ ਸੁੱਟੀ ਜਾਂਦਾ, ਗੁਣ ਭਰੀ ਜਾਂਦਾ, ਔਗਣ ਸੁੱਟੀ ਜਾਂਦਾ, ਅਖੀਰ ਔਗਣ ਸਾਰੇ ਹੀ ਖਾਲੀ ਕਰਕੇ ਗੁਣੇ ਗੁਣ ਇਕੱਠੇ ਕਰ ਲੈਂਦਾ। ਬਸ ਸੱਚ ਦੇ ਨਾਲ ਰਚ ਮਿਚ ਜਾਂਦਾ, ਸੱਚ ਨਾਲ ਇੱਕਮਿਕ ਹੋ ਜਾਂਦਾ। ਫਿਰ ਮਨ ਚਿੱਤ ਵਿੱਚ ਆਪਣੇ ਮੂਲ ਚ ਸਮਾ ਜਾਂਦਾ,
ਰਚ ਜਾਂਦਾ ਹੈ ਜੀ। ਮਨ ਸੱਚੈ ਰਚਨੀ, ਮਨ ਚਿੱਤ ਵਿੱਚ ਸਮਾ ਜਾਂਦਾ ਹੈ ਜੀ।
ਇੱਕ ਮਿੱਕ ਹੋ ਜਾਂਦਾ, ਉਹਦੇ ਨਾਲ ਫਿਰ ਲੱਭਦਾ ਹੀ ਨਹੀਂ ਇਹ।
ਪ੍ਰਭ ਮੇਰਾ ਬੇਅੰਤ ਹੈ, ਅੰਤ ਕਿਨੇ ਨਾ ਲਖਨੀ।
ਮੇਰਾ ਪ੍ਰਭ ਤਾਂ ਬੇਅੰਤ ਹੈ, ਉਹਦਾ ਕਿਸੇ ਨੇ ਅੱਜ ਤੱਕ ਅੰਤ ਨਹੀਂ ਦੇਖਿਆ। ਪ੍ਰਭ ਬੇਅੰਤ ਹੈ, ਉਹਦਾ ਅੰਤ ਨਹੀਂ ਪਾਇਆ ਕਿਸੇ ਨੇ। ਉਹ ਮਰਦਾ ਨਹੀਂ, ਜੰਮਦਾ ਨਹੀਂ, ਕਿਸੇ ਨੂੰ ਨਹੀਂ ਪਤਾ ਕਦੋਂ ਦਾ। ਕਹਿ ਨਾ ਸਕੇ ਕੋਈ ਤੂੰ ਕਦ ਕਾ, ਕੋਈ ਨਹੀਂ ਕਿਹਾ ਕਿਸੇ ਨੇ ਅੱਜ ਕਦੋਂ ਦਾ ਇਹ ਪ੍ਰਭ।
ਮੇਰੇ ਪ੍ਰਭ ਦੀ ਗੱਲ ਹੋ ਰਹੀ ਹੈ, ਇਹਦਾ ਮਤਲਬ ਸਭ ਦਾ ਆਪਣਾ ਆਪਣਾ ਪ੍ਰਭ ਹੈ ਜੀ।
ਵਿਹੀਨ ਹੈ ਵੀ, ਅੰਤ ਵਿਹੀਨ ਅਨਾਤਮ ਆਪ।
ਠੀਕ ਹੈ ਜੀ। ਦੋ ਪੁਰਖ ਦੇ ਜਿਹੜਾ ਸਿਰਲੇਖ ਥੱਲੇ ਚਾਰ ਸ਼ਬਦ ਨੇ, ਉਹਦੇ ਚ ਪ੍ਰਭ ਦੀ ਉਹ ਗੱਲ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਸਤਿਗੁਰ ਚਰਣੀ ਲੱਗਿਆ ਹਰ ਨਾਮ ਨਿਤ ਜਪਨੀ।
ਉਹਦੇ ਚਰਨਾਂ ਨਾਲ ਜਿਹਾ ਲੱਗ ਜਾਂਦਾ ਹੈ ਮਨ, ਫਿਰ ਹਰ ਨਾਮ ਹੀ ਜਪਦਾ ਹੈ, ਹੋਰ ਕੋਈ ਕੰਮੇ ਨਹੀਂ ਹੈ। ਨਿਤ ਦਿਨ ਰਾਤ ਹਰ ਨਾਮ ਦੀ ਸੋਝੀ ਪ੍ਰਾਪਤ ਹੁੰਦੀ ਹੈ ਦੀ ਇਹਨੂੰ ਆਪਣੇ ਆਪ ਹੀ।
ਜੋ ਇੱਛੈ ਸੋ ਫਲ ਪਾਇਸੀ, ਸਭ ਘਰੈ ਵਿੱਚ ਜਚਨੀ।
ਜੋ ਇੱਛਾ ਸੋ ਫਲ ਪਾਇਸੀ, ਜੋ ਮਨ ਦੀ ਇੱਛਾ ਹੁੰਦੀ ਹੈ ਉਹੀ ਫਲ ਮਿਲ ਜਾਂਦਾ ਹੈ। ਘਰ ਦੇ ਅੰਦਰ ਹੀ ਜਿੱਥੇ ਬੈਠਾ ਟਿਕੇ ਹੋਏ ਨੂੰ ਜੋ ਇੱਛੇ ਉਹੀ ਫਲ ਮਿਲ ਜਾਂਦਾ ਜੇ ਟਿਕਿਆ ਰਹੇ। ਜਿਤਨੀ ਦਾ ਮੰਗਤਾ, ਇਹ ਮੰਗਤਾ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਗਾ। ਆਹ ਅਵਸਥਾ ਉਹ Nanak ਦਾਸ ਮੁਖ ਤੇ ਜੋ ਬੋਲਾ ਤਿਹਾਂ ਵਹਾਂ ਸੱਚ ਹੋਗਾ। ਫਿਰ ਕੀ ਮੰਗਦਾ ਹੈ? ਫਿਰ ਬਾਣੀ ਨਾਮ ਮੰਗਦਾ, ਹੋਰ ਨਹੀਂ ਮੰਗਦਾ ਇੱਥੇ ਕੁਝ।
ਨਾਮ ਮੰਗਦਾ ਫਿਰ ਇਹਨੂੰ ਨਾਮ ਮਿਲਦਾ, ਗਿਆਨ ਮੰਗਦਾ ਇਹਨੂੰ ਗਿਆਨ ਮਿਲਦਾ, ਜਿਹੜਾ ਵੀ ਗਿਆਨ ਮੰਗਦਾ ਉਹ ਜਿਹਾ ਹੀ ਮਿਲਦਾ।
ਠੀਕ ਹੈ ਜੀ। ਜਚਨੀ ਤੋਂ ਭਾਵ ਸਾਰੀਆਂ ਮੰਗਾਂ ਤਾਂ ਨਹੀਂ ਹੈ, ਸਭ ਜਚਨੀ?
ਨਾ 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 ਨਾ,
ਨਹੀਂ, ਫਿਰ ਇਹਦਾ ਕੀ ਅਰਥ ਬਣਿਆ ਸਭ ਘਰੈ ਵਿੱਚ ਜਚਨੀ?
ਇਸ ਵਾਸਤੇ ਜਾਚਕ ਹੁੰਦੇ ਨੇ, ਸਾਰਿਆਂ ਨੂੰ ਮਿਲਦਾ। ਇਹ ਲਾਈਨ ਸਾਰਿਆਂ ਵਾਸਤੇ ਹੀ ਹੈ।
ਜੋ ਮੰਗਦੇ ਆ ਉਹਨਾਂ ਨੂੰ ਘਰ ਦੇ ਵਿੱਚੋਂ ਹੀ ਪ੍ਰਾਪਤ ਹੋ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਇੱਥੇ ਅਠਾਰਵੀਂ ਪੌੜੀ ਸਮਾਪਤੀ ਹੈ ਜੀ।
ਜੀ।